Khanna ਦੇ ਐਸਡੀਐਮ ਦਫ਼ਤਰ ਦੇ ਵਿੱਚ ਤੜਕ'ਸਾਰ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ ਅਤੇ ਇਸ ਸੰਬੰਧੀ ਸੂਚਨਾ ਜਦ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਤਾਂ ਅੱਗ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਅਤੇ ਅੱਗ ਤੇ ਕਾਬੂ ਪਾਇਆ ਗਿਆ। ਦੱਸਦੇ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਸੂਚਨਾ ਤੇ Khanna ਦੀ ਐਸਡੀਐਮ ਮਨਜੀਤ ਕੌਰ, ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਸਣੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ Khanna ਦੀ ਐਸਡੀਐਮ ਮਨਜੀਤ ਕੌਰ ਨੇ ਦੱਸਿਆ ਕਿ ਇਹ ਅੱਗ ਮੀਟਿੰਗ ਹਾਲ ਵਿੱਚ ਲੱਗੀ ਹੈ ਅਤੇ ਅੱਗ ਲੱਗਣ ਦੇ ਕਾਰਨ ਨੁਕਸਾਨ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਮੈਮ, ਕੀ ਕਾਰਨ ਕੀ ਸੀ ਅੱਗ ਲੱਗੀ ਹੈ ਜਿਹੜੀ ਅੱਜ?
ਦੇਖੋ, ਕਾਰਨ ਤਾਂ ਨਹੀਂ ਅਜੇ ਇਨਵੈਸਟੀਗੇਟ ਹੋ ਸਕਿਆ, ਬਟ ਜਦੋਂ ਹੀ ਸਾਨੂੰ ਪਤਾ ਲੱਗਿਆ, ਇੱਥੇ ਐਸਡੀਐਮ ਆਫਿਸ ਦੇ ਉੱਪਰ ਤਹਿਸੀਲ ਆਫਿਸ ਦਾ ਇੱਕ ਮੀਟਿੰਗ ਹਾਲ ਬਣਿਆ ਹੋਇਆ, ਉੱਥੇ ਵਾਇਰਿੰਗ ਦੇ ਹੀ ਕੁਝ ਮੇਨ ਜੋ ਵਿਜ਼ੀਬਲ ਹੈਗਾ, ਵਾਇਰਿੰਗ ਨੂੰ ਹੀ ਦੇਖ ਕੇ ਲੱਗਦਾ ਕਿ ਕੁਝ ਸਪਾਰਕ ਹੋਇਆ ਹੋਏਗਾ ਤੇ ਉਹ ਪੀਵੀਸੀ ਵਰਕ ਹੋਣ ਕਰਕੇ ਉਹ ਇੱਕਦਮ ਅੱਗ ਉਸ ਰੂਮ 'ਚ ਫੈਲ ਗਈ ਤੇ ਪਰ ਉੱਥੇ ਹੀ ਕੰਟਰੋਲ ਕਰ ਲਿਆ ਗਿਆ। ਵਧੀਆ ਗੱਲ ਇਹ ਰਹੀ ਕਿ ਮੌਕੇ ਤੇ ਇਨਫੋਰਮੇਸ਼ਨ ਮਿਲਦੀ ਰਹੀ ਸਾਰੇ ਸਟੇਕ ਹੋਲਡਰਸ ਨੂੰ ਤੇ ਫਾਇਰ ਟੈਂਡਰ ਇਮੀਡੀਏਟਲੀ ਪਹੁੰਚ ਗਿਆ। ਵਿਦਇਨ 4-5 ਮਿੰਟ ਫਾਇਰ ਟੈਂਡਰ ਪਹੁੰਚ ਗਿਆ ਸੀ ਸਾਡੇ ਕੋਲ ਤੇ ਅੱਗ ਤੇ ਕੰਟਰੋਲ ਹੋ ਗਿਆ। ਇੱਕੋ ਰੂਮ ਦੇ ਵਿੱਚ ਹੀ ਨੁਕਸਾਨ ਹੋਇਆ ਜਿਹੜਾ ਹੋਇਆ। ਬਾਕੀ ਜਿਹੜਾ ਬਿਜਲੀ ਦੀਆਂ ਹੁਣ ਤਾਰਾਂ ਤੂਰਾਂ ਇਸ ਵੇਲੇ ਮੈਲਟਿੰਗ ਤੇ ਨੇ ਕੁਛ, ਉਹਦਾ ਪ੍ਰੋਸੈਸ ਥੋੜ੍ਹਾ ਚੱਲ ਰਿਹਾ, ਉਹ ਮੈਂ ਡਿਪਾਰਟਮੈਂਟ ਬੁਲਾ ਰਹੇ, ਉਹ ਆਪਣਾ ਵਰਕ ਕਰ ਰਹੇ।
ਕਿੰਨਾ ਕੁ ਨੁਕਸਾਨ ਹੋਣ ਦਾ ਅਨੁਮਾਨ ਮੈਮ?
ਨਹੀਂ, ਅਸੈਸ ਨਹੀਂ ਕੀਤਾ ਜਾ ਸਕਦਾ। ਇੱਕ ਰੂਮ ਹੈ, ਉਹਦੇ ਵਿੱਚ ਜਿਹੜਾ ਮੀਟਿੰਗ ਹਾਲ ਹੈ ਉਹ ਡੈਮੇਜ ਹੋਇਆ।
ਕਿੰਨੇ ਕੁ ਵਜੇ ਲੱਗੀ ਸੀ ਅੱਗ ਜਿਹੜੀ ਇਹ ਤੁਹਾਨੂੰ?
ਇਹ ਅਰਾਊਂਡ 5:15, 5:30 ਦੇ ਕਰੀਬ।
ਤੇ ਮੌਕੇ 'ਤੇ ਫਿਰ ਫਾਇਰ ਬ੍ਰਿਗੇਡ ਪਹੁੰਚੀ ਜੀ?
ਹਾਂਜੀ, ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ। ਇੱਥੇ ਜੁਡੀਸ਼ੀਅਲ ਦੇ ਵਿੱਚ ਇੱਕ ਹਵਲਦਾਰ ਨੇ, ਹਰਵਿੰਦਰ ਸਿੰਘ, ਇਹਨਾਂ ਨੇ ਜਦੋਂ ਸ਼ੀਸ਼ਿਆਂ ਦੀ ਆਵਾਜ਼ ਦੇਖੀ, ਬਿਲਕੁਲ ਨਾਲ ਹੀ ਡਿਊਟੀ ਤੇ ਖੜੇ ਸੀਗੇ ਤੇ ਇਹਨਾਂ ਨੇ ਕੰਟਰੋਲ ਰੂਮ ਨੂੰ ਫੋਨ ਕੀਤਾ। ਕੰਟਰੋਲ ਰੂਮ ਤੋਂ ਫਾਇਰ ਟੈਂਡਰ ਨੂੰ ਨਾਲ ਹੀ ਕਾਲ ਕਰ ਲਿਆ ਗਿਆ, ਕਿਉਂਕਿ ਵਾਕਿੰਗ ਡਿਸਟੈਂਸ ਤੇ ਹੀ ਹੈਗਾ ਫਾਇਰ ਟੈਂਡਰ ਫਾਇਰ ਦਾ ਆਫਿਸ, ਤੇ ਇਸ ਕਰਕੇ ਸਾਨੂੰ ਇਹ ਸਹੂਲਤ ਮਿਲ ਗਈ ਕਿ ਛੇਤੀ ਕੰਟਰੋਲ ਕਰ ਲਿਆ ਗਿਆ।
ਮੈਂ ਕਿਹੜਾ ਰਿਕਾਰਡ ਪਿਆ ਹੁੰਦਾ ਸੀ ਉਹ ਰੂਮ 'ਚ?
ਉਸ ਰੂਮ 'ਚ ਕੋਈ ਰਿਕਾਰਡ ਨਹੀਂ ਸੀ, ਮੀਟਿੰਗ ਹਾਲ ਸੀ। ਮੀਟਿੰਗ ਦੀਆਂ ਚੇਅਰਸ ਤੇ ਮੀਟਿੰਗ ਦਾ ਜਿਹੜਾ ਟੇਬਲ ਬਣਿਆ ਹੁੰਦਾ।
Tejchannel ਦੇ ਲਈ Khanna ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।